ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਐਮੇ ਸਾਹਿਬ। ਇਹ ਗੁਰੂ ਘਰ ਗੰਗੂ ਬ੍ਰਾਹਮਣ ਦੇ ਪਿੰਡ ਸਹੇੜੀ ਦੇ ਬਾਹਰ ਖੇਤਾਂ ਦੇ ਵਿੱਚ ਮੌਜੂਦ ਹੈ। ਅਸਲ ਦੇ ਵਿੱਚ ਜਦੋਂ ਗੰਗੂ ਬ੍ਰਾਹਮਣ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਆਪਣੇ ਨਾਲ ਲੈ ਕੇ ਆ ਰਿਹਾ ਸੀ, ਤਾਂ ਉਸਨੇ ਦੋਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ ਇੱਕ ਫਕੀਰ ਦੀ ਝੋਪੜੀ ਦੇ ਵਿੱਚ ਪਿੰਡ ਤੋਂ ਬਾਹਰੇ ਬਾਹਰ ਰੋਕ ਦਿੱਤਾ। ਇਸ ਤੋਂ ਇੱਕ ਗੱਲ ਹੋਰ ਸਪਸ਼ਟ ਹੋ ਜਾਂਦੀ ਹੈ ਕਿ ਉਦੋਂ ਤੱਕ ਉਸ ਦੇ ਮਨ ਦੇ ਵਿੱਚ ਕੋਈ ਮੁਖਬਰੀ ਕਰਨ ਦੀ ਇੱਛਾ ਨਹੀਂ ਸੀ, ਤਾਂ ਕਿਉਂਕਿ ਉਹ ਉਹਨਾਂ ਨੂੰ ਬਾਹਰਲੇ ਪਾਸੇ ਖੜ੍ਹਾ ਕੇ ਪਿੰਡ ਦਾ ਮਾਹੌਲ ਦੇਖਣ ਵਾਸਤੇ ਗਿਆ ਸੀ, ਤਾਂ ਕਿ ਉਹ ਉਹਨਾਂ ਨੂੰ ਪਿੰਡ ਦੇ ਲੋਕਾਂ ਤੋਂ ਚੋਰੀ ਆਪਣੇ ਘਰ ਦੇ ਵਿੱਚ ਲੈ ਜਾ ਸਕੇ। ਖਾਲਸਾ ਜੀ, ਕੀ ਇਤਿਹਾਸ ਹੈ ਗੁਰਦੁਆਰਾ ਐਮੇ ਸਾਹਿਬ ਦਾ?
ਸਮੂਹ ਸਾਧ ਸੰਗਤ ਜੀ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਗੁਰਦੁਆਰਾ ਸ੍ਰੀ ਐਮੇ ਸਾਹਿਬ। ਜਦੋਂ ਮਾਤਾ ਗੁਜਰੀ ਜੀ ਤੇ ਉਸਦੇ ਦੋ ਛੋਟੇ ਬੱਚੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਵਿਛੋੜਾ ਸਾਹਿਬ ਤੋਂ ਜਦੋਂ ਵਿਛੋੜਾ ਪਿਆ ਏ ਤੇ ਦੋ ਚਮਕੌਰ ਸਾਹਿਬ ਵਿੱਚ ਤੇ ਦੋ ਮਾਤਾ ਜੀ ਨਾਲ ਤੇ ਨਾਲ ਗੰਗੂ ਦੇ ਇਸ ਥਾਂ ਤੇ ਆ ਗਏ। ਤੇ ਇਸ ਥਾਂ ਤੇ ਇੱਥੋਂ 1 ਕਿਲੋਮੀਟਰ ਗੰਗੂ ਦਾ ਪਿੰਡ ਹੈ। ਤੇ ਜਦੋਂ ਗੰਗੂ ਮਾਤਾ ਜੀ ਨੂੰ ਇੱਥੇ ਬਿਠਾ ਗਿਆ, ਮਾਤਾ ਜੀ ਨੂੰ ਤੇ ਛੋਟੇ ਬੱਚਿਆਂ ਨੂੰ, ਇੱਥੇ ਇੱਕ ਝੌਂਪੜੀ ਹੁੰਦੀ ਸੀ ਸਾਧੂ ਦੀ, ਉਹ ਨਾਮ ਜਪਦਾ ਤਾ ਇੱਥੇ ਬਹਿ ਕੇ, ਤੇ ਇੱਥੇ ਬਿਠਾ ਕੇ ਤੇ ਆਪਣੇ ਪਿੰਡ ਚਲੇ ਗਿਆ। ਤੇ ਪਿੰਡ ਜਾਣ ਤੋਂ ਬਾਅਦ ਉਹ ਦੇਖ ਕੇ ਆਇਆ ਬਈ ਪਿੰਡ ਵਿੱਚ ਕੋਈ ਹਲਚਲ ਤਾਂ ਨਹੀਂ ਹੈ। ਤੇ ਇਹ ਸ਼ਾਇਦ ਰਾਤ ਦੇ 7-8 ਕੁ ਵਜੇ ਦਾ ਸਮਾਂ ਦੱਸਿਆ ਗਿਆ ਹਨੇਰੇ ਦਾ। ਤੇ ਉਸ ਤੋਂ ਬਾਅਦ ਗੰਗੂ ਆਪਣੇ ਪਿੰਡ ਚਲੇ ਗਿਆ ਤੇ ਸਾਧੂ ਆਪਣੀ ਝੌਂਪੜੀ ਵਿੱਚ ਦੁਬਾਰਾ ਆ ਗਿਆ। ਤੇ ਉਸਨੇ ਪੁੱਛਿਆ ਮਾਤਾ ਜੀ ਨੂੰ ਤੇ ਬੱਚਿਆਂ ਨੂੰ ਕਿ ਭਾਈ ਤੁਸੀਂ ਇੱਥੇ ਕੀ ਕਰਨਾ, ਵੀ ਕੌਣ ਆ ਤੁਸੀਂ, ਕਿਵੇਂ ਬੈਠੇ ਆ ਇੱਥੇ? ਤੇ ਉਹਨਾਂ ਨੇ ਕਿਹਾ ਭਾਈ ਅਸੀਂ ਤਾਂ ਐਵੇਂ ਹੀ ਬੈਠੇ ਹਾਂ। ਐਵੇਂ ਤੋਂ ਭਾਵ ਤਾਂ ਕਰਕੇ ਕਿਹਾ ਭਾਈ ਇੱਥੇ ਗੁਰੂ ਇਸ ਦਾ ਨਾਮ ਐਮੇ ਸਾਹਿਬ ਪੈ ਗਿਆ ਏ। ਤੇ ਇਹ ਇੱਥੇ ਦਾ ਇਤਿਹਾਸ ਆ। ਤੇ ਇੱਥੋਂ ਫਿਰ ਜਦੋਂ ਗੰਗੂ ਨੇ 3 ਕਿਲੋਮੀਟਰ ਤੇ 1 ਕਿਲੋਮੀਟਰ ਉਹਨਾਂ ਦਾ ਪਿੰਡ ਆ, ਤੇ ਉੱਥੇ ਜਾ ਕੇ ਸਾਰਾ ਕੁਝ ਦੇਖਿਆ ਏ। ਤੇ ਦੇਖਣ ਤੋਂ ਬਾਅਦ ਆਪਣਾ ਉਹਨਾਂ ਨੂੰ ਦੁਬਾਰਾ ਫਿਰ ਲੈਣ ਆਇਆ ਏ ਤੇ ਲੈ ਕੇ ਆਪਣੇ ਪਿੰਡ ਰਾਤ ਨੂੰ ਚਲੇ ਗਿਆ। ਇਸ ਤੋਂ ਬਾਅਦ ਦੀ ਵਾਰਤਾਲਾਪ ਆਪ ਜਾਣਦੇ ਹੋ। ਤੇ ਉਸ ਤੇ ਮਾਤਾ ਗੁਜਰੀ ਜੀ ਨੇ ਤੇ ਗੰਗੂ ਨਾਲ ਚੋਰੀ ਦਾ ਇਲਜ਼ਾਮ ਲਾਇਆ। ਚੋਰੀ ਦਾ ਇਲਜ਼ਾਮ ਲਾਉਣ ਤੋਂ ਬਾਅਦ ਬੱਚਿਆਂ ਨੂੰ ਗੁਰਦੁਆਰਾ ਕੋਤਵਾਲੀ ਸਾਹਿਬ ਇੱਥੋਂ ਕੋਤਵਾਲ ਤੇ ਗਿਆ ਏ ਤੇ ਉੱਥੇ ਬੱਚੇ ਫੜਵਾਏ ਆ ਤੇ ਸਾਰੀ ਕਰਾਮਾਤ ਸਾਰਾ ਕਰਤੂਤ ਕਰਕੇ ਆਪਣਾ ਨਾਮ ਕਾਲਾ ਕਰਵਾ ਲਿਆ ਇਤਿਹਾਸ ਦੇ ਵਿੱਚ। ਇਹ ਇੱਥੇ ਦਾ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।